ਪਿੰਡ ਕੋਟਗੁਰੂ ਦੀ ਕੱਸੀ ਵਿੱਚੋਂ ਇੱਕ ਨੌਜਵਾਨ ਦੀ ਗਲੀ ਸੜੀ ਲਾਸ਼ ਮਿਲੀ। ਮੌਕੇ ਤੇ ਪਹੁੰਚ ਕੇ ਥਾਣਾ ਸੰਗਤ ਦੀ ਪੁਲਿਸ ਜਾਂਚ ਵਿੱਚ ਜੁਟੀ। ਦੱਸ ਦਈਏ ਕਿ ਅੱਜ ਸਵੇਰ ਸਮੇਂ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਕੋਟਗੁਰੂ ਦੀ ਕੱਸੀ ਵਿੱਚੋਂ ਇੱਕ ਨੌਜਵਾਨ ਦੀ ਗਲੀ ਸੜੀ ਲਾਸ਼ ਮਿਲੀ ਹੈ। ਪਿੰਡ ਵਾਸੀਆਂ ਨੇ ਜਦੋਂ ਇਹ ਲਾਸ਼ ਨੂੰ ਤੈਰਦੀ ਹੋਈ ਦੇਖਿਆ ਤਾਂ ਉਹਨਾਂ ਵੱਲੋਂ ਥਾਣਾ ਸੰਗਤ ਦੀ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ। ਮੌਕੇ ਤੇ ਪਹੁੰਚੇ ਥਾਣਾ ਸੰਗਤ ਦੇ ਸਹਾਇਕ ਥਾਣੇਦਾਰ ਇਕਬਾਲ ਸਿੰਘ ਅਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਹੈ, ਤੁਹਾਨੂੰ ਸੁਣਾਉਂਦੇ ਹਾਂ।
ਕੋਟਗੁਰੂ ਹੈ ਜੀ, ਡੂਮ ਵਾਲੀ ਰਜਵਾਹੇ ਚੋਂ ਨਿਕਲਦਾ ਹੈਗਾ। ਪਿੰਡ ਕੋਟਗੁਰੂ ਤੇ ਮਾਲਾਂ ਦੇ ਵਿਚਕਾਰ ਹੈ ਲਾਸ਼ ਇਹ ਜਿਹੜੀ। 30-35 ਸਾਲ ਦਾ ਇੱਕ ਕੋਈ ਨਾਮਲੂਮ ਵਿਅਕਤੀ ਹੈ, ਪਛਾਣ ਨਹੀਂ ਵੈਸੇ ਆ ਰਹੀ ਉਹਦੀ। 10, 15, 12 ਦਿਨ ਹੋ ਗਏ, ਪਹਿਲਾਂ ਵੀ ਇੱਥੇ ਇੱਕ ਦੋ ਲਾਸ਼ਾਂ ਆਈਆਂ ਸੀਗੀਆਂ। ਅੱਜ ਥੋੜ੍ਹਾ ਜਿਹਾ ਅੱਗੇ ਬਸ ਇਹ ਫਿਰ ਲਾਸ਼ ਮਿਲੀ ਹੈ। 9 ਵਜੇ ਸਾਨੂੰ ਪਤਾ ਲੱਗਿਆ ਵੀ ਲਾਸ਼ ਆਈ ਹੈ। ਅਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ, ਐਂਬੂਲੈਂਸ ਆ ਰਹੀ ਹੈ। ਹੁਣ ਅਸੀਂ ਇਹਨਾਂ ਨੂੰ ਅੱਗੇ ਸਹਾਰਾ ਨੂੰ ਦੇ ਰਹੇ ਹਾਂ, ਸੌਂਪ ਰਹੇ ਹਾਂ।
ਕਿੰਨੀ ਕੁ ਉਮਰ ਲੱਗ ਰਹੀ ਹੈ?
ਇਹਦੀ 30-35 ਕੁ ਸਾਲ ਦੀ ਉਮਰ ਹੈ ਜੀ।
ਕੋਈ ਪਛਾਣ ਆ ਰਹੀ ਹੈ?
ਨਾ ਜੀ, ਪਛਾਣ ਨਹੀਂ ਬਿਲਕੁਲ ਵੀ, ਮਾਸ ਤਾਂ ਲਿਖਿਆ ਹੋਇਆ ਹੈਗਾ, ਬਿਲਕੁਲ ਗਲੀ ਹੋਈ ਲਾਸ਼ ਹੈ, ਗਲੀ ਸੜੀ। ਤੇ ਇਸ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਹਿਮ ਹੈ, ਕਿਉਂਕਿ ਵਾਰ-ਵਾਰ ਲਾਸ਼ਾਂ ਦਾ ਜਿਹੜਾ ਆਉਣਾ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਵੀ ਕੀ ਹੋ ਰਿਹਾ ਇਹ, ਤੇ ਹਰ ਰੋਜ਼ ਲਾਸ਼ ਦਾ ਆਉਣਾ ਥੋੜ੍ਹੇ ਦਿਨਾਂ ਬਾਅਦ, ਵਕਫੇ ਬਾਅਦ, ਤਾਂ ਪਿੰਡ ਦੇ ਵਿੱਚ ਵੀ ਬਹੁਤ ਸਹਿਮ ਦਾ ਮਾਹੌਲ ਹੈ, ਲੋਕ ਡਰੇ ਹੋਏ ਨੇ।
ਮਾਈਨਰ ਹੈ, ਇਹਦੇ ਵਿੱਚ ਜਿਹੜੀ ਆ ਪਾਣੀ ਦੇ ਵਿੱਚ ਤੈਰਦੀ ਹੋਈ ਲਾਸ਼ ਆਈ ਹੈ, ਜਿਹੜੀ ਅਣਪਛਾਤੀ ਹੈ, ਇਹਦੀ ਕੋਈ ਪਛਾਣ ਨਹੀਂ ਹੋ ਰਹੀ। ਮੂੰਹ ਵੀ ਬਿਲਕੁਲ ਫੇਸ ਖਰਾਬ ਹੈ, ਪਾਣੀ ਦੇ ਵਿੱਚ ਖਰਾਬ ਹੋ ਚੁੱਕੀ ਹੈ। ਤੇ ਇਹਨੂੰ ਕੱਢ ਕੇ ਅਸੀਂ 72 ਘੰਟੇ ਦੀ ਪਛਾਣ ਵਾਸਤੇ ਇਹਨੂੰ ਰੱਖਾਂਗੇ।
ਕਿੰਨੀ ਕੁ ਉਮਰ ਲੱਗ ਰਹੀ ਹੈ ਜੀ?
ਇਹਦੀ ਕੋਈ 30 ਤੋਂ 35 ਕੁ ਸਾਲ ਉਮਰ ਲੱਗ ਰਹੀ ਹੈ। ਜ਼ਿਆਦਾ ਤਾਂ ਵੈਸੇ ਬਹੁਤ ਗਲਿਆ ਪਿਆ, ਪਰ 30 ਤੋਂ 35 ਕੁ ਸਾਲ ਉਮਰ ਦੇ ਵਿੱਚ ਹੈਗਾ।
ਔਰਤ ਆ ਕਿ ਮਰਦ ਆ ਜੀ?
ਨਹੀਂ, ਮਰਦ ਹੈ।
ਦੋ ਲਾਸ਼ਾਂ ਪਹਿਲਾਂ ਵੀ ਆਈਆਂ ਸੀਗੀਆਂ ਐਸੇ ਮੈਨਰ ਤੇ, ਉਹਨਾਂ ਦੀ ਵੀ ਨਹੀਂ ਪਛਾਣ ਹੋ ਚੁੱਕੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ 72 ਘੰਟੇ ਦੇ ਟਾਈਮ ਦਿੱਤਾ ਸੀ, ਉਸ ਤੋਂ ਬਾਅਦ ਇੱਕ ਦਿਨ ਵੱਧ ਵੀ ਰੱਖਿਆ ਸੀ, ਕੋਈ ਪਹਿਚਾਣ ਉਹਨਾਂ ਦੀ ਨਹੀਂ ਹੋਈ। ਪਰ ਇਹ ਜਿਹੜੀ ਪਿੱਛੋਂ ਨਹਿਰ ਦੇ ਵਿੱਚੋਂ ਆਉਂਦੇ ਆ, ਹੌਲੀ ਹੌਲੀ ਇਹਦੇ ਮਾਈਨਰ ਦੇ ਵਿੱਚ ਆ ਜਾਂਦੀ ਹੈ। ਮਾਈਨਰ ਇੱਥੇ ਜਿਹੜੇ ਆ ਪਾਣੀ ਘਟ ਜਾਂਦਾ, ਇਸ ਕਰਕੇ ਇੱਥੇ ਆ ਜਾਂਦੀਆਂ ਇਹ।
ਕੋਈ ਕੱਪੜੇ ਵਗੈਰਾ ਪਹਿਨੇ ਹੋਏ ਹੈ ਜੀ?
ਕੱਪੜੇ ਹੈਗੇ, ਟੀ-ਸ਼ਰਟ ਪਾਈ ਹੋਈ ਆ, ਪੈਂਟ ਪਾਈ ਹੋਈ ਆ, ਕੜਾ ਪਾਇਆ ਹੋਇਆ। ਇਹਦੇ ਤੋਂ ਪਛਾਣ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੀ ਕੁ ਉਮਰ ਲੱਗ ਰਹੀ ਹੈ?
ਉਮਰ 30 ਤੋਂ 35 ਸਾਲ, 31, 32 ਸਾਲ, 35 ਸਾਲ ਇੰਨੀ ਕੁ ਹੋ ਸਕਦੀ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਿਲਹਾਲ ਤਾਂ ਇਹਨੂੰ ਪਛਾਣ ਵਾਸਤੇ ਰੱਖਿਆ ਜਾ ਰਿਹਾ ਸਿਵਲ ਹਸਪਤਾਲ ਦੇ ਵਿੱਚ, 72 ਘੰਟੇ ਰੱਖਾਂਗੇ। ਜੇ ਕੋਈ ਇਹਦਾ ਵਾਰਸ ਆਉਂਦਾ ਹੈ, ਫਿਰ ਉਹਨਾਂ ਦੇ ਬਿਆਨਾਂ ਤੇ ਜਿਹੋ ਜਿਹੀ ਕਾਰਵਾਈ ਹੋਊਗੀ, ਨਹੀਂ ਫਿਰ ਅਨਆਇਡੈਂਟੀਫਾਈਡ ਹੋਈ ਤਾਂ ਫਿਰ ਅਸੀਂ ਆਪਣੇ ਵੱਲੋਂ ਕਾਰਵਾਈ ਕਰਾਂਗੇ।
ਪਿੰਡ ਕੋਟਗੁਰੂ ਦੇ ਰਜਵਾਹੇ ਵਿੱਚ ਮਿਲੀ ਹੈਗੀ, ਜਿਹੜਾ ਡੂਮ ਵਾਲੀ ਰਜਵਾਹਾ ਵੱਜਦਾ ਹੈਗਾ। ਥੋੜਾ ਟਾਈਮ ਪਹਿਲਾਂ ਸਾਨੂੰ ਕਾਲ ਆਈ ਸੀਗੀ ਕਿ ਪਿੰਡ ਕੋਟਗੁਰੂ ਦੇ ਰਜਵਾਹੇ ਵਿੱਚ ਇੱਕ ਡੈੱਡ ਬੋਡੀ ਆਈ ਹੈ ਜਿਹੜੀ ਲਾਵਾਰਸ ਆ। ਮੌਕੇ ਤੇ ਸੰਗਤ ਪੁਲਿਸ ਦੀ ਪਹੁੰਚ ਚੁੱਕੀ ਹੈਗੀ, ਸ਼ਨਾਖਤ ਹੋ ਰਹੀ ਹੈਗੀ। ਫਿਲਹਾਲ ਡੈੱਡ ਬੋਡੀ ਨੂੰ 72 ਘੰਟਿਆਂ ਦੇ ਲਈ ਸਿਵਲ ਹਸਪਤਾਲ ਵਿਖੇ ਮੋਰਚਰੀ ਵਿੱਚ ਜਮ੍ਹਾਂ ਕਰਵਾਇਆ ਜਾ ਰਿਹਾ ਹੈਗਾ। ਇੱਕ ਮੋਬਾਈਲ ਤੇ ਇੱਕ ਐਨਕ ਨਿਕਲੀ ਹੈ ਜੀ, 100% ਇਹਦੀ ਸ਼ਨਾਖਤ ਹੋ ਸਕਦੀ ਹੈਗੀ।
ਕਿੰਨੀ ਕੁ ਉਮਰ ਲੱਗ ਰਹੀ ਹੈ?
35 ਤੋਂ 40 ਸਾਲ ਦੇ ਵਿੱਚ ਵਿੱਚ ਹੈਗਾ ਜੀ।
ਕੋਈ ਚਿਹਰਾ ਦਿਖਾਈ ਦਿਆ?
ਨਹੀਂ, ਇੰਨਾ ਖਾਸ ਚਿਹਰਾ ਹੈ ਨਹੀਂਗਾ, ਸ਼ਨਾਖਤ ਮੋਬਾਈਲ ਤੋਂ ਹੋ ਸਕਦੀ ਆ।
ਕਿੱਥੇ ਭੇਜਿਆ ਜਾ ਰਿਹਾ?
ਇਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਭੇਜਿਆ ਜਾ ਰਿਹਾ ਹੈ।
ਉਮਰ ਕਿੰਨੀ ਲੱਗ ਰਹੀ ਹੈ?
35 ਤੋਂ 40 ਸਾਲ ਜੀ।
ਕਿਹੜਾ ਸੂਆ ਹੈ ਜਿੱਥੇ ਆਈ ਹੈ?
ਇਹ ਡੂਮ ਵਾਲੀ ਰਜਵਾਹਾ ਵੱਜਦਾ ਜੀ, ਪਿੰਡ ਕੋਟ ਗੁਰੂ ਤੋਂ।
ਕਿਹੜੇ ਪਾਸੋਂ ਆਈ ਹੈ?
ਇਹ ਬਠਿੰਡਾ ਸਾਈਡ ਤੋਂ ਆਈ ਹੈ ਜੀ।